ਮੇਰਾ ਨਾਮ ਹਰਵਿੰਦਰ ਸਿੰਘ ਆ ਜੀ ਇਹ ਇਹ ਮੇਰੇ ਹੈਗਾ ਆਪਣੇ ਮਾਮੇ ਦਾ ਬੇਟਾ ਆ ਤੇ ਮੈਂ ਜਲੰਧਰ ਰਹਿਣਾ ਤੇ ਕੱਲ ਸਾਨੂੰ ਫੋਨ ਆਇਆ ਕਿ ਇਹਦੀ ਹਾਰਟ ਅਟੈਕ ਨਾਲ ਡੈਥ ਹੋ ਗਈ ਆ ਤੇ ਅਸੀਂ ਆ ਕੇ ਦੇਖਿਆ ਸਾਰੇ ਰਿਸ਼ਤੇਦਾਰਾਂ ਨੇ ਤੇ ਜੋ ਸਾਨੂੰ ਲੱਗਾ ਵੀ ਯਾਰ ਇਹਦੀ ਕੋਈ ਜਾਂ ਘਰ ਦੇ ਵਿੱਚ ਕੋਈ ਪ੍ਰੋਬਲਮ ਹੋਈ ਆ ਜਾਂ ਬਾਹਰੋਂ ਬੰਦੇ ਪਏ ਆ ਇਹਨੂੰ ਤੇ ਇਹਦੇ ਸਾਨੂੰ ਨਾ ਗਲੇ ਦੇ ਉੱਤੇ ਜਿੱਦਾਂ ਕਿਸੇ ਨੇ ਗਲਾ ਕੁੱਟਿਆ ਹੁੰਦਾ ਆ ਉਹ ਸਾਨੂੰ ਮਤਲਬ ਸ਼ੱਕ ਆ ਵੀ ਇਹਦਾ ਬੰਦੇ ਦਾ ਮਰਡਰ ਹੋਇਆ ਤੇ ਜਿੱਦਾਂ ਰਸੇ ਦੇ ਨਿਸ਼ਾਨ ਲੱਗਦੇ ਆ ਇਸ ਕਰਕੇ ਅਸੀਂ ਹੁਣ ਚਲੋ ਲਿਆਂਦਾ ਆ ਪਹਿਲਾਂ ਤਾਂ ਇਹ ਸਸਕਾਰ ਕਰਨ ਲੱਗੇ ਸੀ ਪਰ ਸਾਨੂੰ ਲੱਗਾ ਵੀ ਇਸ ਹੁੰਦੇ ਦਾ ਮਰਡਰ ਹੋਇਆ ਤੇ ਹੁਣ ਅਸੀਂ ਲਿਆਂਦਾ ਆ ਪੁਲਿਸ ਨੂੰ ਤਲਾਹ ਕੀਤੀ ਆ ਤੇ ਪੁਲਿਸ ਹੁਣ ਆਪਣੀ ਕਾਰਵਾਈ ਕਰ ਰਹੀ ਆ ਤੇ ਹੁਣ ਅਸੀਂ ਪੋਸਟ ਮਾਰਟਮ ਕਰਾਵਾਂਗੇ ਤੇ ਦੇਖਾਂਗੇ ਵੀ ਕੀ ਹੋਇਆ ਇਹਨੂੰ ਇਹਦਾ ਉ ਕੋਈ ਨੁਕਸਾਨ ਮਤਲਬ ਜੋ ਵੀ ਕਰਦਾ ਹੋਇਆ ਇਹਨਾਂ ਦਾ ਨਾਮ ਰਣਜੋਤ ਸਿੰਘ ਸੀ ਜੀ ਤੇ ਉਮਰ ਇਹਨਾਂ ਦੀ 38 ਤੋਂ 40 ਸਾਲ ਹੋਣੀ ਆ ਤੇ ਪਿੰਡ ਪਿੰਡ ਔਲਖਗਲਾਂ ਚ ਰਹਿਣ ਵਾਲੇ ਆ ਪਿੰਡ ਪਿੱਛੋਂ ਤੇ ਰੰਜਿਸ਼ ਤਾਂ ਨਹੀਂ ਜੀ ਕੋਈ ਆਪਾਂ ਨਹੀਂ ਕਹਿ ਸਕਦੇ ਸ਼ੱਕ ਵੀ ਕਿਸੇ ਤੇ ਨਹੀਂ ਜਿਉਂ ਇਹਨਾਂ ਦਾ ਹੁਣ ਕੋਈ ਘਰੇਲੂ ਮਸਲਾ ਨਾ ਹੋਵੇ ਹੁਣ ਇਹ ਤਾਂ ਪੋਸਟਮਾਰਟ ਦੇ ਦੱਸਾਂਗੇ ਅਸੀਂ ਹੁਣ ਇਹ ਤਾਂ ਕੋਈ ਅਸੀਂ ਕਹਿ ਨਹੀਂ ਸਕਦੇ ਜੀ ਹਲੇ 2 ਦਿਨ ਹੋਏ ਆ ਕਿਸੇ ਨੂੰ ਇਹ ਗੱਡੀ ਜਾਣਕ ਸ਼ਾਨ ਵੀ ਇੱਥੇ ਹਨੀ ਸੀਗੀ ਤੇ ਸ਼ੱਕ ਨਹੀਂ ਅਸੀਂ ਕਿਸੇ ਦਾ ਸੋ ਜੀ ਪੁਲਿਸ ਵਾਲਿਆਂ ਤੋਂ ਸਾਨੂੰ ਇਹੀ ਮੰਗਾ ਵੀ ਆਪਣਾ ਇਹਨਾਂ ਦਾ ਸਾਨੂੰ ਪਤਾ ਤਾਂ ਲੱਗੇ ਵੀ ਬੰਦੇ ਨੂੰ ਹੋਇਆ ਕੀ ਆ ਹਾਂ ਕਿ ਉਹ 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 ਉਹਨੂੰ ਘਰ ਦੇ ਕਈ ਜਾਂਦੇ ਇਹਨੂੰ ਅਟੈਕ ਹੋ ਗਿਆ ਆ ਤੇ ਹੁਣ ਅਸੀਂ ਇਹ ਦੇਖਦੇ ਆਂ ਵੀ ਆ ਜਿਹੜੇ ਨਿਸ਼ਾਨ ਨਿਸ਼ੂਨ ਜੇ ਲੱਗੇ ਆ ਜਾਂ ਉਹਦੇ ਗਲੇ 'ਚ ਆ ਸਾਨੂੰ ਲੱਗਦਾ ਵੀ ਰੱਸੀ ਨਾਲ ਗਲਾ ਘੁੱਟਿਆ ਗਿਆ ਆ ਤੇ ਹੁਣ ਅਸੀਂ ਇਹੀ ਉਨੇ ਇਨਸਾਫ ਵੀ ਸਾਨੂੰ ਪਤਾ ਲੱਗੇ ਕੀ ਹੋਇਆ ਹੈ ਕਿਹੜੀ ਇੱਥੇ ਫਿਰ ਅਸੀਂ ਕਰਾਵਾਂਗੇ ਪੂਰੀ ਕਰਾਂਗੇ ਜੋ ਵੀ ਸੰਘਰਸ਼ ਹੈਗੀ ਹੈ ਨੇ ਕਤਲ ਅਸੀਂ ਕਿਸੇ ਦੇ ਸ਼ੱਕ ਥੋੜੀ ਸ਼ੱਕ ਨਹੀਂ ਹਾਂ ਉਸ ਤੋਂ ਬਾਅਦ ਹਾਂ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗਦਾ ਹੈ ਉਸ ਨਾਲ ਕਤਲ ਹਾਂ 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 ਨਹੀਂ ਜਿੰਨਾ ਚਿਰ ਅਰੈਸਟ ਨਹੀਂ ਹੁੰਦੇ ਜਿੰਨਾ ਚਿਰ ਅਰੈਸਟ ਨਹੀਂ ਹੁੰਦੇ ਅਸੀਂ ਤਾਂ ਫਿਰ ਇਦਾਂ ਹੀ ਰੱਖਾਂਗੇ ਹਾਂ ਜੀ ਇੱਕ ਕਰੀਬ 4 ਵਜੇ ਦੇ ਕਰੀਬ ਪਿੰਡ ਹਲਖਾ ਤੋਂ ਉਹਨਾਂ ਦੇ ਸਰਪੰਚ ਦਾ ਫੋਨ ਆਇਆ ਜੀ ਮੈਨੂੰ ਕਿ ਉਹਨਾਂ ਦੇ ਪਿੰਡ ਦਾ ਗਰਨਜੋਤ ਸਿੰਘ son of ਚੰਨਨ ਸਿੰਘ ਕਰੀਬ 39 40 ਸਾਲ ਦੀ ਉਮਰ ਹੈ ਦੀ ਇਹ ਤੇ ਅਰਬਨ ਸਟਰੀਟ ਦੇ ਇਲਾਕੇ ਦੇ ਵਿੱਚ 60 ਫੁੱਟ ਦੀ ਰੋਡ ਦੇ ਹੁਣੇ ਨਵਾਂ ਸ਼ਿਫਟ ਹੋਇਆ ਤੇ ਉਹਦੀ ਡੈਥ ਹੋਈ ਹੈ ਉਹਦੀ ਜਦੋਂ ਲਾਸ਼ ਇੱਥੇ ਲੈ ਕੇ ਆਏ ਨੇ ਉਹਦਾ ਸੰਸਕਾਰ ਕਰਨਾ ਚਾਹ ਰਹੇ ਨੇ ਕੱਲ ਦੀ ਡੈਥ ਹੋਈ ਹੈ ਤੇ ਸਾਨੂੰ ਕੋਈ ਮਾਮਲਾ ਥੋੜਾ ਸ਼ੱਕੀ ਲੱਗਦਾ ਕੋਈ ਉਹਦੀ ਡੈਥ ਦੇ ਨਾ ਉਹਦੇ ਬੋਡੀ ਤੇ ਕੁਝ ਇੰਜਰੀਜ਼ ਅਗੀਆਂ ਜਿੱਦਾਂ ਪੈਰਾਂ ਦੇ ਰਗੜਾ ਦੇ ਨਿਸ਼ਾਨ ਜਾਂ ਕੁਲੇ ਤੇ ਹੈਗਾ ਤੇ ਅਸੀਂ ਇਹਦਾ ਪੋਸਟਮਾਰਟਮ ਕਰਾ ਕੇ ਤੇ ਸਹੀ ਇਹਦੇ ਤੈਅ ਤੱਕ ਪਹੁੰਚਣਾ ਚਾਹਦੇ ਆਂ ਫਿਰ ਅਸੀਂ ਆਪਣੇ ਚੌਂਕੀ ਇੰਚਾਰਜ ਦੇ ਉੱਥੇ ਗਏ ਨੇ ਹੌਲਕਾਂ ਤੋਂ ਤੇ ਫਿਰ ਉਹ ਡੈੱਡ ਬੋਡੀ ਲੈ ਕੇ ਆਏ ਇੱਥੇ ਤੇ ਹਸਪਤਾਲ ਸੀਸ਼ੂ ਤੋਂ ਕਰ ਦਿੱਤੀ ਹੈ ਤੇ ਇਹਨਾਂ ਦੇ ਹੁਣ ਬਿਆਨ ਲੈਣੇ ਆ ਤੇ ਫਿਰ ਉਹਦੇ ਬਾਅਦ ਵਿੱਚ ਦੇਖਦੇ ਕਿ ਕੀ ਕਾਰਵਾਈ ਕਰਨੀ ਹੈ ਸਰ ਕੀ ਨਾਮ ਕੀ ਹੈ ਉਮਰ ਕਿੰਨੀ ਹੈ ਮੈਰਿਡਾ ਹਨ ਮੈਰਿਡਾ ਦਾ ਦੋ ਬੇਟੀਆਂ ਨੇ ਇੱਕ 14 ਸਾਲ ਦੀ ਇੱਕ 11 ਸਾਲ ਦੀ ਤੇ ਆਪਣਾ 39 40 ਸਾਲ ਦੀ ਉਮਰ ਹੈ ਦੀ ਹਾਂਜੀ ਸਰ ਇਹ ਪਰਿਵਾਰ ਵਾਲੇ ਕਹਿਣਾ ਕਿ ਸਾਨੂੰ ਲੱਗਦਾ ਕਿ ਕਤਲ ਹੈ ਕਿੰਦੇ ਆਕੇ ਉਹਨਿੰਦੇ ਤੱਕ ਆਪਾਂ ਡੈੱਡ ਬੋਰਡ ਕੇ ਸੰਸਕਾਰ ਨਹੀਂ ਕਰਾਂਗੇ ਹੋ ਸਕਦਾ ਵੀ ਖਾਣੇ ਤੱਕ ਜਾ ਕੇ ਧਰਨਾ ਲਗਾਵਾਂਗੇ ਜਿੰਨੇ ਦਾ ਕਿ ਜਿਹੜੇ ਬੰਦੇ ਨੇ ਸੜਕ ਕੇ ਸਾਹਮਣੇ ਚੱਲੋ ਮੇਰੇ ਤੱਕ ਤੇ ਕੋਈ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਅਸੀਂ ਜਦੋਂ ਉਹਨਾਂ ਦਾ ਫੋਨ ਆਇਆ ਉਸੇ ਵੇਲੇ ਅਸੀਂ ਬੰਦੇ ਭੇਜ ਦਿੱਤੇ ਨੇ ਉੱਥੇ ਤੇ ਲਾਸ਼ ਲੈ ਆਂਦੀ ਹੈ ਤੇ ਹੁਣ ਅੱਗੇ ਕਾਰਵਾਈ ਕਰਦੇ ਹਾਂ ਨਹੀਂ ਉਹਦੀ ਵਾਈਫ ਹੈ ਵਾਈਫ ਹੈ ਉਹਦੀ ਵਾਈਫ ਤੋਂ ਪੁੱਛਿਸ਼ ਕਰ ਲਾਂਗੇ ਕਿ ਕੀ ਹਾਲਾਤ ਕੀ ਸਨ ਉਗੀ ਸਭ ਤੋਂ ਪਹਿਲੇ ਉਹਨੇ ਡੈੱਡ ਬੋਡੀ ਵੇਖੀ ਸੀ